ਹੁਣ ਤੁਸੀਂ ਕਹੋਗੇ ਵੀ ਜਿਹੜੀ ਆ ਉੱਪਰ ਗੱਲ ਲਿਖੀ ਆ, ਮੈਂ ਇਹ ਕਿਉਂ ਲਿਖੀ ਆ, ਹੈ ਨਾ? ਆਪਾਂ ਨੂੰ ਕਿਸੇ ਨੂੰ ਸਮਝ ਨਹੀਂ ਆਉਂਦੀ। ਆਪਾਂ ਨੂੰ ਹਮੇਸ਼ਾ ਹੀ ਸ਼ੱਕ ਇਹ ਰਹਿੰਦਾ ਕਿ ਵੀ ਕੀ ਸੱਚੀ ਰੱਬ ਸੁਣ ਰਿਹਾ? ਆਪਾਂ ਇਹੀ ਸ਼ਿਕਾਇਤਾਂ 'ਚ ਰਹਿੰਦੇ ਹਾਂ ਕਿ ਸਾਡੀ ਤਾਂ ਸੁਣੀ ਨਹੀਂ ਜਾ ਰਹੀ, ਹੈ ਨਾ? ਅਤੇ ਇਹ ਮੋਸਟਲੀ ਹੁੰਦਾ, ਹਰੇਕ ਨਾਲ ਹੁੰਦਾ, ਹਰੇਕ ਨਿਰਾਸ਼ ਹੁੰਦਾ ਆਪਦੀ ਜ਼ਿੰਦਗੀ 'ਚ ਕਿਸੇ ਨਾ ਕਿਸੇ ਰੀਜ਼ਨਸ ਨੂੰ ਲੈ ਕੇ, ਹੈ ਨਾ? ਅਤੇ ਆਪਾਂ ਰੱਬ ਨੂੰ ਦੋਸ਼ ਦਿੰਦੇ ਹਾਂ। ਅਤੇ ਮੇਰੇ ਨਾਲ ਹੁਣ ਕੀ ਹੋਇਆ ਕਿ ਮੇਰੀ ਕਿਵੇਂ ਸੁਣੀ ਗਈ, ਕਿਹੜੀ ਗੱਲ ਮੇਰੀ ਸੁਣੀ ਗਈ, ਹੈ ਨਾ, ਉਹ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ। ਮੈਂ 21-22 ਦਸੰਬਰ ਦੇ ਟਾਈਮ ਜਦੋਂ ਬਹੁਤ ਧੁੰਦ ਪੈ ਰਹੀ ਸੀ, ਮੈਂ ਘਰ ਸੀ ਅਤੇ ਮੈਂ ਇੱਕ ਤਰ੍ਹਾਂ ਮੈਂ ਠੰਡ ਦੀ ਮਾਰੀ ਨਾ ਮੈਂ ਪਈ ਏ ਰਹੀ। ਅਤੇ ਪਤਾ ਨਹੀਂ ਰੱਬ ਨੇ ਮੈਨੂੰ ਉਹ ਜਾਣ ਕੇ ਉਹ ਟਾਈਮ ਪੀਰੀਅਡ ਦਿੱਤਾ ਕਿ ਮੈਂ ਰਜਾਈ 'ਚ ਬੈਠੀ ਰਹੀ, ਹੈ ਨਾ। ਅਤੇ ਮੈਂ 3 ਦਿਨਾਂ 'ਚ ਪਈ ਪਈ ਇੰਨੀ ਕੁ ਬੋਰ ਹੋ ਗਈ ਨਾ ਬੈੱਡ 'ਤੇ ਪਈ ਪਈ, ਮੈਂ ਇੰਨਾ ਕੁ ਫੋਨ ਦੇਖ ਲਿਆ, ਇੰਨੀ ਕੁ ਸਕਰੋਲਿੰਗ ਕਰ ਲਈ, ਹੈ ਨਾ। ਅਤੇ ਫਿਰ ਮੈਨੂੰ ਮੇਰੇ ਦਿਮਾਗ 'ਚ ਇੱਕ ਥੋਟ ਪਾਇਆ ਗਿਆ। ਮੈਂ ਕਹੂੰਗੀ ਉਹ ਰੱਬ ਵੱਲੋਂ ਹੀ ਥੋਟ ਪਾਇਆ ਗਿਆ ਸੀਗਾ, ਉਹਦੇ 'ਚ ਮੇਰਾ ਕੋਈ ਲੈਣ ਦੇਣ ਨਹੀਂ, ਹੈ ਨਾ। ਜੋ ਵੀ ਹੋਇਆ ਉਹ ਮੇਰਾ ਕੋਈ, ਆਪਾਂ ਕੁਛ ਨਹੀਂ ਹੈਗੇ ਕਰਨ ਵਾਲੇ, ਹੈ ਨਾ। ਅਤੇ ਮੇਰੇ ਦਿਮਾਗ 'ਚ ਥੋਟ ਪਾਇਆ ਕਿ ਕਿਉਂ ਨਾ ਤੂੰ ਟਰੈਵਲ ਕਰਨ ਨਿਕਲੇ, ਹੈ ਨਾ, ਕਿਉਂ ਨਾ ਜਿਹੜਾ ਤੂੰ ਸੁਪਨਾ ਬਹੁਤ ਸਾਲਾਂ ਤੋਂ ਦੇਖ ਰਹੀ ਹੈ, ਕਿਉਂ ਨਾ ਉਹਦੀ ਸ਼ੁਰੂਆਤ ਕੀਤੀ ਜਾਵੇ, ਹੈ ਨਾ। ਅਤੇ ਮੈਂ ਸੋਚਿਆ ਅਤੇ ਮੈਂ ਮੇਰੇ ਹਸਬੈਂਡ ਨਾਲ ਡਿਸਕਸ ਕੀਤਾ ਕਿ ਮੇਰਾ ਦਿਲ ਕਰਦਾ ਕਿ ਮੈਂ ਸ਼ੁਰੂ ਕਰਦਾ ਹੁਣ ਇਹ ਚੀਜ਼, ਮੈਂ ਬਹੁਤ ਅੱਕ ਗਈ ਹਾਂ, ਹੈ ਨਾ। ਅਤੇ ਉਹਨਾਂ ਵੱਲੋਂ ਤਾਂ ਹਾਂ ਮਿਲਣੀ ਹੀ ਮਿਲਣੀ ਸੀ, ਮੈਨੂੰ ਪਤਾ ਸੀ ਵੀ ਉਹਨਾਂ ਨੇ ਹਾਂ ਕਰ ਦੇਣੀ ਆ, ਅਤੇ ਇੰਨੀ ਕੁ ਅੰਡਰਸਟੈਂਡਿੰਗ ਹੈਗੀ ਆ ਸਾਡੇ 'ਚ। ਅਤੇ ਫਿਰ ਕੀ ਹੋਇਆ, ਮੇਰਾ ਪਲੈਨ ਸੀ ਕਿ ਜਦੋਂ ਠੰਡ ਲੰਘ ਗਈ, ਜਨਵਰੀ ਮਹੀਨਾ ਲੰਘ ਗਿਆ, ਮੈਂ ਫਰਵਰੀ 'ਚ ਸ਼ੁਰੂ ਕਰੂੰਗੀ ਆਪਣਾ ਟਰੈਵਲ ਕਰਨਾ, ਹੈ ਨਾ। ਅਤੇ ਪਰ ਤੁਸੀਂ ਦੇਖੋ ਹੈ ਨਾ ਵੀ ਜਿਹੜਾ ਪਲਾਨ ਤੁਹਾਡੇ ਦਿਲੋਂ ਬਣਿਆ ਹੁੰਦਾ, ਹੈ ਨਾ, ਉਹਦੇ ਲਈ ਜਿਨ੍ਹਾਂ ਤੋਂ ਤੁਸੀਂ ਹਾਮੀ ਭਰਾਉਣੀ ਹੁੰਦੀ ਆ ਫੈਮਿਲੀ ਮੈਂਬਰਸ ਤੋਂ, ਉਹਨਾਂ ਦੀ ਵੀ ਹਾਂ ਮਿਲਣੀ, ਹੈ ਨਾ, ਹਾਂ ਮਿਲ ਗਈ ਦੇਖੋ ਉਹਨਾਂ ਦੀ, ਹੈ ਨਾ। ਅਤੇ ਤੁਸੀਂ ਦੇਖੋ ਵੀ 22 ਤਰੀਕ ਨੂੰ ਮੈਂ ਪਲਾਨ ਕੀਤਾ ਅਤੇ ਮੈਨੂੰ 29th 28th ਨੂੰ ਮੇਰਾ ਪਲਾਨ ਬਣਦਾ ਕਿ ਮੈਂ 31st ਨੂੰ ਜਾਣਾ। ਮੈਂ ਬਿਲਕੁਲ ਨਹੀਂ ਸੋਚਿਆ ਕਿ 31st ਨੂੰ ਦੀ ਨਾਈਟ ਇੱਕ ਨਵਾਂ ਸਾਲ ਵੀ ਸ਼ੁਰੂ ਹੋਣਾ। ਮੈਂ ਜਮਾਂ ਨਹੀਂ ਸੋਚਿਆ, ਮੇਰੇ ਦਿਮਾਗ 'ਤੇ ਸਿਰਫ ਮੇਰਾ ਹੀ ਪਲਾਨ ਸੀਗਾ ਵੀ ਮੈਂ ਜਾਣਾ। ਅਤੇ ਕਿਉਂਕਿ ਇੱਕ ਮੈਂ ਕੋਈ ਜ਼ਰੂਰੀ, ਇੰਨਾ ਕੁ ਜ਼ਰੂਰੀ ਕੰਮ ਪੈ ਗਿਆ ਕਿ ਉਹਦੇ ਲਈ ਪਲੈਨ ਹੀ ਇਹ ਬਣਿਆ ਮੇਰੇ ਹਸਬੈਂਡ ਦਾ ਕਿ ਮੈਨੂੰ ਹੀ ਜਾਣਾ ਚਾਹੀਦਾ, ਮੈਨੂੰ ਹੀ ਜਾਣਾ ਪਊਗਾ, ਹੈ ਨਾ। ਅਤੇ ਤੁਸੀਂ ਦੇਖੋ ਵੀ 1 ਤਰੀਕ ਦੀ ਬੁਕਿੰਗ ਹੋ ਗਈ ਨਾਈਟ ਦੀ, ਵੀ ਹਾਂ 1 ਨੂੰ ਤਾਂ ਜਾਣਾ ਹੀ ਜਾਣਾ। ਮੈਂ 2 ਕੁ ਦਿਨ ਪਹਿਲਾਂ ਮੇਰੇ ਹਸਬੈਂਡ ਨੂੰ ਕਿਹਾ ਕਿ ਮੇਰੀ 31st night ਵੀ ਕਰਾ ਦਿਓ ਬੁਕਿੰਗ, ਕਿ ਮੈਂ ਇੱਕ ਦਿਨ ਪਹਿਲਾਂ ਹੀ ਚਲੀ ਜਾਂਦੀ ਹਾਂ। ਅਤੇ ਤੁਸੀਂ ਦੇਖੋ ਵੀ 31st ਦੀ ਵੀ ਬੁਕਿੰਗ ਹੋ ਗਈ। ਮੈਂ ਦੇਖੋ ਵੀ ਹਫ਼ਤੇ ਦੇ ਵਿੱਚ ਵਿੱਚ ਹੀ ਰੱਬ ਨੇ ਮੇਰੀ ਉਹ ਚੀਜ਼ ਸੁਣ ਲਈ ਜਿਹੜੀ ਮੈਂ 1.5 ਮਹੀਨੇ ਨੂੰ ਕਰਨੀ ਸੀ, ਇੱਕ ਮਹੀਨੇ ਬਾਅਦ ਕਰਨੀ ਸੀ, ਫੈਬ 'ਚ ਕਰਨੀ ਸੀ, ਉਹ 7 ਦਿਨਾਂ 'ਚ ਹਫ਼ਤੇ ਦੇ ਅੰਦਰ ਅੰਦਰ ਪੂਰੀ ਹੋ ਗਈ। ਅਤੇ ਹੁਣ ਇੱਥੇ ਮੈਂ ਕਿਵੇਂ ਕਿਉਂ ਨਹੀਂ ਕਹਿ ਸਕਦੀ ਕਿ ਰੱਬ ਸੁਣ ਰਿਹਾ, ਹੈ ਨਾ, ਕਿਉਂਕਿ ਮੇਰਾ ਤਾਂ ਕੋਈ ਵੀ ਪਲਾਨ ਟਾਈਮ 'ਤੇ ਸਕਸੈਸਫੁਲ ਹੁੰਦਾ ਹੀ ਨਹੀਂ, ਪਹਿਲਾਂ ਤਾਂ ਹੋ ਹੀ ਨਹੀਂ ਸਕਦਾ, ਮੇਰੇ ਤਾਂ ਡਿਲੇ ਹੁੰਦੇ ਜਾਂਦੇ ਹੁੰਦੇ ਨੇਗੇ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਮੈਂ ਦਰਬਾਰ ਸਾਹਿਬ ਜਿੱਦਣ ਗਈ ਹਾਂ, ਮੈਂ ਬਹੁਤ ਆਰਾਮ ਨਾਲ ਮੱਥਾ ਟੇਕਿਆ ਵੀ ਮੈਂ 12 ਵਜੇ ਨਿਕਲੀ ਹਾਂ ਰੈਡੀ ਹੋ ਕੇ ਮੈਂ ਮੇਰੇ ਬੱਚੇ ਨਾਲ, ਹੈ ਨਾ। ਅਤੇ ਮੈਨੂੰ ਇਹ ਲੱਗ ਰਿਹਾ ਸੀ ਵੀ ਸ਼ਾਇਦ ਮੈਂ ਮੱਥਾ ਵੀ ਨਹੀਂ ਟੇਕ ਪਾਊਂਗੀ, ਪਰ ਮੇਰੇ ਮਨ 'ਚ ਚੱਲ ਰਿਹਾ ਸੀ ਕਿ ਵੀ ਬਾਬਾ ਜੀ ਜੇ ਤੁਸੀਂ ਮੱਥਾ ਟਿਕਾਉਣਾ ਹੋਇਆ, ਮੱਥਾ ਟਿਕਾਉਣ ਵਾਲੇ ਤੁਸੀਂ ਹੋ, ਮੈਨੂੰ ਨਹੀਂ ਪਤਾ ਵੀ ਮੈਂ ਮੱਥਾ ਟੇਕ ਵੀ ਪਾਊਂਗੀ, ਕਿਉਂਕਿ ਮੇਰਾ ਬੱਚਾ ਬਹੁਤ ਜਿੱਦ ਕਰ ਰਿਹਾ ਸੀ, ਉਹ ਰਸਤੇ 'ਚ ਖਿਡੌਣੇ ਹੀ ਲੈ ਰਹੀ ਸੀ ਅਤੇ ਉਹਨੇ ਮੈਨੂੰ ਕਹਿ ਤਾ ਸੀਗਾ ਕਿ ਮੈਂ ਤਾਂ ਮੱਥਾ ਟੇਕਣਾ ਨਹੀਂ ਹੈਗਾ ਮੰਮਾ, ਆਪਾਂ ਮੱਥਾ ਨਹੀਂ ਟੇਕਣਾ।
ਪਰ ਮੇਰੇ ਵੱਲੋਂ ਅਰਦਾਸ ਹੋ ਗਈ ਸੀ ਰੱਬ ਅੱਗੇ ਕਿ ਤੁਸੀਂ ਟਿਕਾਉਣਾ ਮੈਨੂੰ ਮੱਥਾ ਵੀ ਮੈਨੂੰ ਨਹੀਂ ਪਤਾ। ਪਰ ਅਸੀਂ ਉੱਥੇ ਘੁੰਮਦੇ ਫਿਰਦੇ ਝੂਮਦੇ, ਹੈ ਨਾ, ਅਸੀਂ ਦਰਬਾਰ ਸਾਹਿਬ ਮੱਥਾ ਵੀ ਟੇਕ ਲਿਆ। ਅਤੇ ਜਦੋਂ ਮੈਂ ਮੱਥਾ ਟੇਕਣ ਦੇ ਨੇੜੇ ਨੇੜੇ ਜਾ ਰਹੀ ਸੀ ਨਾ, ਜਦੋਂ ਮੈਂ ਨੇੜੇ ਪਹੁੰਚ ਗਈ ਤਾਂ ਮੇਰਾ ਇੱਕਦਮ ਰੋਣਾ ਨਿਕਲ ਗਿਆ, ਹੈ ਨਾ। ਅਤੇ ਮੇਰੇ ਮਨ 'ਚੋਂ ਮੈਨੂੰ ਲੱਗਦਾ ਵੀ ਉਹ ਸਭ ਮੈਂ ਨਹੀਂ ਸੀ ਕਿਹਾ, ਉਹ ਮੇਰੇ ਤੋਂ ਕਹਾਇਆ ਜਾ ਰਿਹਾ ਸੀ ਕਿ ਮੇਰੇ ਮਨ 'ਚੋਂ ਇਹੀ ਨਿਕਲ ਰਿਹਾ ਸੀ ਕਿ ਮੈਂ ਕਰ ਕੀ ਰਹੀ ਹਾਂ, ਹੈ ਨਾ, ਵੀ ਜਿਹੜੀ ਆਹ ਚੀਜ਼ ਮੈਂ ਘਰੋਂ ਐਡੀ ਦੂਰ 250 ਕਿਲੋਮੀਟਰ ਦੂਰ ਮੈਂ ਬੱਚੇ ਨਾਲ ਇਕੱਲੀ ਆ ਗਈ, ਹੈ ਨਾ, ਮੈਂ ਕਿਉਂ ਆ ਗਈ, ਹੈ ਨਾ, ਵੀ ਇਹ ਹੁਣ ਤੁਹਾਨੂੰ ਹੀ ਪਤਾ ਤੁਸੀਂ ਮੈਨੂੰ ਇੰਨੀ ਦੂਰ ਕਿਵੇਂ ਲੈ ਆਏ, ਹੈ ਨਾ, ਕਿਹੜੇ ਹੌਸਲੇ ਨਾਲ ਮੈਨੂੰ ਲੈ ਆਏ। ਅਤੇ ਵੀ ਹੁਣ ਮੈਂ ਕਨਫਿਊਜ਼ ਹਾਂ ਵੀ ਮੈਂ ਅੱਗੇ ਕੀ ਕਰੂੰਗੀ, ਹੈ ਨਾ, ਵੀ ਮੈਂ ਕੁਛ ਐਵੇਂ ਦਾ ਤਾਂ ਕਰ ਹੀ ਲਿਆ, ਹੈ ਨਾ, ਅਤੇ ਵੀ ਮੈਂ ਜੋ ਕਰਨਾ ਚਾਹ ਰਹੀ ਹਾਂ ਮੈਂ ਉਹ ਕਰ ਨਹੀਂ ਪਾ ਰਹੀ ਹੈਗੀ, ਪਰ ਮੈਂ ਕਰਨਾ ਉਹੀ ਆ, ਵੀ ਮੇਰਾ ਹੈ ਐਂਡ ਪੁਆਇੰਟ ਉਹੀ ਹੈ ਟਰੈਵਲ ਵਾਲਾ, ਵੀ ਸੋਸ਼ਲ ਮੀਡੀਆ ਕੰਟੈਂਟ ਕ੍ਰੀਏਸ਼ਨ, ਪਰ ਤੁਸੀਂ ਕਰਾਉਣੀ ਹੈ ਇਹ ਚੀਜ਼, ਹੈ ਨਾ। ਮੈਂ ਰੋ ਕੇ ਇਹ ਗੱਲ ਕਹਿ ਆਈ ਉੱਥੇ, ਹੈ ਨਾ। ਅਤੇ 2 ਦਿਨ ਬਾਅਦ ਆ ਕੇ ਮੈਂ ਆਰਾਮ ਨਾਲ ਵੀਡੀਓ ਅਪਲੋਡ ਕਰਤੀ, ਹੈ ਨਾ। ਇਸ ਵੀਡੀਓ ਤੋਂ ਦੋ ਵੀਡੀਓਜ਼ ਪਹਿਲਾਂ ਤੁਸੀਂ ਮੇਰੀ ਵੀਡੀਓ ਦੇਖ ਲਿਓ, ਹੈ ਨਾ, ਅਤੇ ਤੁਸੀਂ ਦੇਖੋ ਵੀ ਮੇਰੀ ਕਿਸੇ ਵੀ ਵੀਡੀਓ 'ਤੇ ਅੱਜ ਤੱਕ 200, 300, ਮੈਕਸੀਮਮ 400 ਵਿਊਜ਼ ਨਹੀਂ ਟੱਪੇ। ਤੁਸੀਂ ਦੋ ਵੀਡੀਓਜ਼ ਪਿੱਛੇ ਜਾ ਕੇ ਮੇਰੀ ਵੀਡੀਓ 'ਤੇ ਵਿਊਜ਼ ਦੇਖ ਲਿਓ ਕਿੰਨੇ ਆਏ ਹੋਏ ਨੇ। ਅਤੇ ਵੀਡੀਓ ਅਪਲੋਡ ਕਰਨ ਤੋਂ ਬਾਅਦ ਮੈਨੂੰ 2 ਦਿਨਾਂ ਬਾਅਦ ਰਿਅਲਾਈਜ਼ ਹੁੰਦਾ ਕਿ ਜਿਹੜੀ ਮੈਂ ਅਰਦਾਸ ਕੀਤੀ ਸੀ ਉਹ ਤਾਂ ਸੁਣੀ ਗਈ। ਇਹ ਉਸੇ ਦਾ ਤਾਂ ਰਿਜ਼ਲਟ ਹੈ ਕਿ ਮੇਰੀ ਵੀਡੀਓ ਵਾਇਰਲ ਹੋਈ ਹੈ, ਸਿਰਫ ਉਹੀ ਕਾਰਨ ਆ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਵੀ ਜਦੋਂ ਤੁਸੀਂ ਕੁਛ ਵੀ ਦਿਲੋਂ ਕਰਦੇ ਹੋ ਨਾ, ਜੇ ਤੁਸੀਂ ਦਿਲੋਂ ਕੁਛ ਸੋਚਿਆ, ਉਹ ਡੈਫੀਨੇਟਲੀ ਹੁੰਦਾ ਹੀ ਹੁੰਦਾ। ਆਪਾਂ ਨੂੰ ਕਈ ਵਾਰ ਲੱਗਦਾ ਹੁੰਦਾ ਵੀ ਇਹ ਮੈਂ ਦਿਲੋਂ ਚਾਹ ਰਿਹਾ, ਪਰ ਉਹ ਦਿਲੋਂ ਨਹੀਂ ਹੁੰਦਾ ਕਈ ਵਾਰ, ਜ਼ਰੂਰੀ ਨਹੀਂ ਹੁੰਦਾ ਉਹ ਦਿਲੋਂ ਨਹੀਂ ਹੁੰਦਾ ਹੈਗਾ। ਮੈਂ ਬਹੁਤ ਚੀਜ਼ਾਂ ਸੋਚ ਰਹੀ ਸੀ ਕਿ ਮੈਂ ਇਹ ਚੀਜ਼ ਵੀ ਮਨ ਲਾ ਕੇ ਕਰ ਰਹੀ ਹਾਂ, ਇਹ ਵੀ ਦਿਲੋਂ ਕਰ ਰਹੀ ਹਾਂ, ਪਰ ਉਹ ਨਹੀਂ ਹੁੰਦੀ ਦਿਲ ਦੀ ਆਵਾਜ਼। ਪਰ ਜਿਹੜੀ ਇਹ ਆਵਾਜ਼ ਸੀ ਨਾ, ਇਹ ਵੀਡੀਓ ਅਪਲੋਡ ਕਰਨ ਲੱਗੇ ਵੀ ਮੈਂ ਕੁਛ ਨਹੀਂ ਸੋਚਿਆ ਸੀ, ਮੈਂ ਰੈਂਡਮਲੀ ਇਹ ਵੀਡੀਓ ਪਾਈ ਸੀ। ਮੈਂ ਕੁਛ ਨਹੀਂ ਸੋਚੀ ਸੀ ਇਹਦੇ ਪਿੱਛੇ। ਇੱਕ ਇੰਟੈਂਸ਼ਨ ਹੁੰਦੀ ਹੈ ਨਾ ਆਪਣੀ ਕਿਸੇ ਵੀਡੀਓ ਪਿੱਛੇ, ਕਿਸੇ ਕੰਮ ਪਿੱਛੇ, ਕਿ ਇਹ ਵੀਡੀਓ ਮੇਰੀ ਚੱਲ ਪਵੇ, ਮੈਂ ਕੁਛ ਐਵੇਂ ਦਾ ਸੋਚਿਆ ਹੋਵੇ। ਅਤੇ ਮੈਂ ਤਾਂ ਸਵੇਰੇ ਉੱਠ ਕੇ ਹੀ ਦੇਖਿਆ ਕਿ ਇਹ ਵੀਡੀਓ ਵਾਇਰਲ ਹੋ ਗਈ। ਇਸ ਲਈ ਇੰਟੈਂਸ਼ਨ ਇੰਨੀ ਪੋਜ਼ੀਟਿਵ ਰੱਖਿਆ ਕਰੋ ਨਾ, ਜਿਹੜਾ ਤੁਹਾਡਾ ਜੋ ਚੀਜ਼ ਕਰਨ ਦਾ ਤੁਹਾਡਾ ਦਿਲ ਕਰਦਾ ਨਾ, ਉਹਦੇ ਪਿੱਛੇ ਇੰਟੈਂਸ਼ਨ ਇੰਨੀ ਕੁ ਪਿਓਰ ਕਰ ਲਿਆ ਕਰੋ ਨਾ, ਉਹ ਡੈਫੀਨੇਟਲੀ ਇੱਕ ਨਾ ਇੱਕ ਦਿਨ ਤੁਹਾਨੂੰ ਰਿਜ਼ਲਟ ਦਊਗੀ ਹੀ ਦਊਗੀ। ਸੋ ਇੰਨੀ ਕੁ ਮੇਰੀ ਗੱਲਬਾਤ ਹੈ, ਬਾਕੀ ਮਿਲਦੇ ਹਾਂ ਨੈਕਸਟ ਵੀਡੀਓਜ਼ 'ਚ। ਅਤੇ ਤੁਸੀਂ ਮੇਰੇ ਇੰਸਟਾਗ੍ਰਾਮ ਨੂੰ ਫੋਲੋ ਵੀ ਕਰ ਸਕਦੇ ਹੋ ਅਤੇ ਮੈਨੂੰ YouTube 'ਤੇ ਵੀ ਫੋਲੋ ਕਰ ਸਕਦੇ ਹੋ, ਤਾਂ ਜੋ ਮੈਂ ਅਗਲੇ ਸਫ਼ਰ ਤੁਹਾਡੇ ਸਿਰ 'ਤੇ ਹੀ ਕਰ ਸਕਾਂ।